ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਬਹੁਤੇ ਕਿਸਾਨ ਵੀਰ ਇਸ ਵਾਰ ਵੀ ਵੀਡੀਓ ਪਾ ਰਹੇ ਨੇ ਕਿ ਜੇ ਆਪਾਂ Superseder ਦੇ ਨਾਲ ਕਣਕ ਦੀ ਬਿਜਾਂਦ ਕਰਦੇ ਹਾਂ, ਕਣਕ ਦੀ ਬਿਜਾਈ ਕਰਦੇ ਹਾਂ, ਤਾਂ ਉਹਦਾ ਉਗਰਾਅ ਚੰਗਾ ਨਹੀਂ ਮਿਲ ਰਿਹਾ, ਆਪਾਂ ਨੂੰ ਚੰਗਾ ਰਿਜ਼ਲਟ ਨਹੀਂ ਮਿਲ ਰਿਹਾ। ਕਿਸਾਨ ਭਰਾਵੋ, ਜੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਦਿੰਦੇ ਆ ਕਿ ਜੇ ਆਪਾਂ Superseder ਦੇ ਨਾਲ ਬਿਜਾਂਦ ਕਰਨੀ ਹੈ ਤਾਂ ਆਪਣੇ ਖੇਤ ਵਿੱਚ ਪ੍ਰੋਪਰ ਨਮੀ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਆਪਾਂ Superseder ਦੇ ਨਾਲ ਬਿਜਾਂਦ ਕਰਦੇ ਹਾਂ, ਜੋ ਪਰਾਲੀ ਰਹਿੰਦ ਖੂੰਹਦ ਆਪਣੇ ਖੇਤ ਵਿੱਚ ਹੁੰਦੀ ਹੈ, ਜਦੋਂ ਉਹਨੂੰ ਮਿੱਟੀ ਵਿੱਚ ਮਿਕਸ ਕਰ ਦਿੰਦੇ ਆ ਤਾਂ ਉਹ ਨਮੀ ਨੂੰ ਸੋਕ ਲੈਂਦੀ ਹੈ, ਜਿਹਦੇ ਨਾਲ ਆਪਣੇ ਖੇਤ ਵਿੱਚ ਨਮੀ ਦੀ ਕਮੀ ਹੋਣ ਕਰਕੇ ਮਿੱਟੀ ਰੁੱਖੀ ਹੋ ਜਾਂਦੀ ਹੈ ਅਤੇ ਪ੍ਰੋਪਰ ਬੀਜ ਨੂੰ ਨਮੀ ਨਹੀਂ ਮਿਲਦੀ ਅਤੇ ਉਹਦਾ ਚੰਗਾ ਉਗਰਾਅ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ। ਤਾਂ ਕਿਸਾਨ ਭਰਾਵੋ, ਜੇ ਤੁਹਾਡੇ ਖੇਤ ਵਿੱਚ ਗੱਠਾਂ ਬਣਾਈਆਂ, ਕੁਛ ਰਹਿੰਦ ਖੂੰਹਦ ਬਚੀ ਆ, ਜਾਂ ਤੁਸੀਂ ਪ੍ਰੋਪਰ ਹੀ ਆਪਣੇ ਖੇਤ ਵਿੱਚ ਪਰਾਲੀ ਨੂੰ ਮਿਕਸ ਕਰਨਾ ਚਾਹੁੰਦੇ ਹੋ, ਸਾਰੀ ਹੀ ਪਰਾਲੀ ਖੇਤ ਵਿੱਚ ਹੀ ਮਿਲਾਉਣਾ ਚਾਹੁੰਦੇ ਹੋ, ਮਿੱਟੀ ਵਿੱਚ ਮਿਲਾ ਰਹੇ ਹੋ, ਕਿਉਂਕਿ ਕਿਸਾਨ ਭਰਾਵੋ, ਜਦੋਂ ਆਪਾਂ ਜ਼ਿਆਦਾ ਗਿੱਲ ਵਿੱਚ ਖੇਤ ਵਿੱਚ ਬਿਜਾਂਦ ਕਰਾਂਗੇ ਤਾਂ ਜੋ ਆਪਾਂ ਪਰਾਲੀ ਰਹਿੰਦ ਖੂੰਹਦ ਨੂੰ ਵਿੱਚ ਮਿੱਟੀ ਦੇ ਮਿਲਾਵਾਂਗੇ, ਉਹ ਕੁਝ ਨਮੀ ਨੂੰ ਸੋਕ ਲਵੇਗੀ ਤੇ ਆਪਾਂ ਨੂੰ ਚੰਗਾ ਉਗਰਾਅ ਦੇਖਣ ਨੂੰ ਮਿਲੇਗਾ। ਆਪਾਂ 2019 ਤੋਂ Superseder ਦੇ ਨਾਲ ਕਣਕ ਦੀ ਬਿਜਾਂਦ ਕਰ ਰਹੇ ਹਾਂ ਤੇ ਹਰ ਸਾਲ ਆਪਾਂ ਨੂੰ ਚੰਗਾ ਰਿਜ਼ਲਟ ਦੇਖਣ ਨੂੰ ਮਿਲਦਾ ਹੈ। ਕਿਸੇ ਵੀ ਸਾਲ ਇਹੋ ਜਿਹੀ ਦਿੱਕਤ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੀ, ਕਿਉਂਕਿ ਆਪਾਂ ਜਦੋਂ ਵੀ ਕਣਕ ਦੀ ਬਿਜਾਂਦ ਕਰਦੇ ਹਾਂ ਤਾਂ ਪ੍ਰੋਪਰ ਨਮੀ ਨੂੰ ਦੇਖਦੇ ਹੋਏ ਹੀ ਕਣਕ ਦੀ ਬਿਜਾਂਦ ਕਰਦੇ ਹਾਂ ਤੇ ਚੰਗਾ ਰਿਜ਼ਲਟ, ਸ਼ਾਨਦਾਰ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਆਪਾਂ 2019 ਦੇ ਵਿੱਚ ਜਦੋਂ Superseder ਆਏ ਆ ਤਾਂ ਉਸ ਟਾਈਮ ਵੀ ਆਪਾਂ 9-10 ਫੁੱਟ ਛਟੀਆਂ ਜੋ ਖੇਤ ਵਿੱਚ ਸੀਗੀਆਂ, ਉਹ ਮਿੱਟੀ ਵਿੱਚ ਹੀ ਮਿਲਾਈਆਂ ਸੀ ਤੇ ਉਦੋਂ ਆਪਣੇ ਬਹੁਤ ਕਿਸਾਨ ਵੀਰ ਇਹ ਗੱਲ ਆਪਾਂ ਨੂੰ ਸੁਝਾਅ ਦਿੰਦੇ ਸੀ ਕਿ ਤੁਹਾਡੇ ਖੇਤ ਵਿੱਚ ਚੰਗਾ ਉਗਰਾਅ ਕਣਕ ਦਾ ਦੇਖਣ ਨੂੰ ਨਹੀਂ ਮਿਲੇਗਾ, ਪਰ ਪ੍ਰੋਪਰ ਨਮੀ ਹੋਣ ਦੇ ਕਾਰਨ ਉਸ ਵਾਰ ਵੀ ਆਪਾਂ ਨੂੰ ਚੰਗਾ ਰਿਜ਼ਲਟ ਦੇਖਣ ਨੂੰ ਮਿਲਿਆ ਤੇ ਅਤੇ ਕਿਸੇ ਵੀ ਪ੍ਰਕਾਰ ਦੀ ਸਮੱਸਿਆ, ਜਿੱਦਾਂ ਕਿ ਕਣਕ ਦਾ ਨਾ ਉੱਗਰਨਾ, ਉਹਦੀ ਦਿੱਕਤ ਦੇਖਣ ਨੂੰ, ਬਿਰਲੀ ਕਣਕ ਦੇਖਣ ਨੂੰ ਨਹੀਂ ਮਿਲੀ। ਸੋ ਕਿਸਾਨ ਭਰਾਵੋ, ਜਦੋਂ ਵੀ ਆਪਾਂ Superseder ਦੇ ਨਾਲ ਬਿਜਾਂਦ ਕਰਨੀ ਹੈ ਤਾਂ ਆਪਾਂ ਨੂੰ ਪ੍ਰੋਪਰ ਨਮੀ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਜੇ ਤੁਹਾਡੇ ਖੇਤ ਵਿੱਚ ਨਮੀ ਘੱਟ ਹੈ ਕਿਸਾਨ ਭਰਾਵੋ, ਤਾਂ ਤੁਸੀਂ ਵਾਹ ਕੇ ਕਣਕ ਬੀਜ ਸਕਦੇ ਹੋ, ਕਿਉਂਕਿ ਜਦੋਂ ਆਪਾਂ ਵਾਹ ਕੇ ਆਮ ਡਰਿਲ ਕਰਦੇ ਹਾਂ ਤਾਂ ਉਦੋਂ ਘੱਟ ਨਮੀ ਨਾਲ ਵੀ ਕਣਕ ਦਾ ਚੰਗਾ ਉਗਰਾਅ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਹੈ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਅਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।